ਮਾਲਵਾ ਪੰਜਾਬੀ ਸਾਹਿਤ ਸਭਾ ਤੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ, ਸਰਦਾਰ ਦਰਸ਼ਨ ਸਿੰਘ ਜੀ ਪ੍ਰੀਤੀਮਾਨ ਤੇ ਸਮੁੱਚੀ ਉਹਨਾਂ ਦੀ ਟੀਮ, ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਹਿਤਕਾਰੋ ਤੇ ਮੈਂ ਜਿਨ੍ਹਾਂ ਦੇ ਦਰਸ਼ਨ ਕਰ ਰਿਹਾ ਹਾਂ, ਸੂਝਵਾਨ ਦੋਸਤੋ, ਸੋ ਅੱਜ ਦਾ ਸਮਾਂ ਬੜਾ ਸੁਭਾਗਾ ਹੈ। ਸਾਡਾ ਵੀ ਸਮਾਂ ਲੇਖੇ ਲੱਗ ਗਿਆ ਤੇ ਕੋਈ ਕੁਦਰਤੀ ਇਹ ਵਿਧੀ ਬਣਦੀ ਹੈ ਕਿ ਇਹਨਾਂ ਦਿਨਾਂ 'ਚ ਅਸੀਂ ਵੀ ਇੱਥੇ ਆਉਣਾ ਸੀ ਤੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨੇ ਸੀ। ਅੱਜ ਬਹੁਤ ਕਵੀਆਂ ਦੇ, ਸਾਹਿਤਕਾਰਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਕਈਆਂ ਨੂੰ ਮੈਂ ਜਾਣਦਾ ਵੀ ਹਾਂ, ਕਈਆਂ ਦੇ ਚਿਹਰੇ ਵੀ ਪਛਾਣਦਾ, ਕਈਆਂ ਨੂੰ ਅੱਜ ਪਹਿਲੀ ਵਾਰ ਵੀ ਮਿਲਿਆ। ਸੋ ਇਹਨਾਂ ਸਭਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਇਹਨਾਂ ਨੇ ਜੋ ਇਹ ਉਪਰਾਲਾ ਕੀਤਾ, ਇਹ ਵਧਾਈ ਦੇ ਪਾਤਰ ਨੇ ਕਿ ਇਹੋ ਜਿਹਾ ਉਪਰਾਲਾ ਕਰਦੇ ਨੇ। ਸਭ ਤੋਂ ਵੱਧ ਜਿਹੜੀ ਅੱਜ ਜ਼ਰੂਰਤ ਹੈ, ਇੰਨਾ ਸ਼ੋਰ ਸ਼ਰਾਬਾ ਆਲੇ ਦੁਆਲੇ ਪਿਆ ਹੋਇਆ, ਭੀੜਾਂ ਇਕੱਠੀਆਂ ਹੋਈਆਂ ਹੋਈਆਂ ਨੇ, ਤਾਂ ਜ਼ਰੂਰਤ ਹੈ ਕਿ ਅੱਜ ਜਿਹੜੇ ਲੇਖਕ ਸਾਹਿਬਾਨ ਨੇ ਉਹ ਆਪਣੀ ਜ਼ਿੰਮੇਵਾਰੀ ਸਮਝਣ ਤੇ ਸਮੇਂ ਦੇ ਅਨੁਸਾਰ ਸਮੇਂ ਦੀ ਜੋ ਮੰਗ ਹੈ ਉਹਦੇ ਬਾਰੇ ਕੰਮ ਕਰਨ। ਪ੍ਰੈਜ਼ੈਂਟ ਬਾਰੇ ਅੱਜ ਕੰਮ ਕਰਨਾ ਬਹੁਤ ਜ਼ਰੂਰੀ ਹੈ। ਬਦਲ ਸਾਹਿਬ ਨੇ ਜਿਹੜੀ ਕਵਿਤਾ ਗਾਈ ਸੀ, ਵੈਸੇ ਸਾਰਿਆਂ ਦੀਆਂ ਕਵਿਤਾਵਾਂ ਬਹੁਤ ਅੱਛੀਆਂ ਨੇ, ਖੈਰ ਮੈਨੂੰ ਬਹੁਤ ਕੁਝ ਯਾਦ ਵੀ ਹੈ, ਪਰ ਮੈਂ ਜ਼ਿਆਦਾ ਲਿਖ ਨਹੀਂ ਸਕਿਆ। ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਸਮੇਂ ਦੀ ਅੱਜ ਜੋ ਮੰਗ ਹੈ, ਜੇ ਲੇਖਕ ਉਹਦੇ ਤੇ ਨਹੀਂ ਲਿਖਦੇ ਤਾਂ ਮੈਨੂੰ ਲੱਗਦਾ ਹੈ ਉਹ ਲੇਖਕ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਹੀਂ ਨਿਭਾ ਰਹੇ। ਇੱਕ ਸਾਡੇ ਸਰੋਤਿਆਂ ਚੋਂ ਭਾਈ ਸਾਹਿਬ ਨੇ ਕਿਹਾ ਸੀ ਨਾ ਕਿ ਉਹਨੇ ਮਿਣ ਕੇ ਦੱਸ ਦਿੱਤੀ ਆਪਣੀ ਛਾਤੀ, ਇਸ ਤਰ੍ਹਾਂ ਸਮਥਿੰਗ ਸੀਗਾ ਕਿ ਉਹਦੀ ਧੌਣ ਫੜ ਕੇ ਮੈਂ ਉਹਦਾ ਭਾਰ ਤੋਲ ਦਿਆਂ। ਸੋ ਇਨਕਲਾਬ ਹੈ ਇਹ। ਸੋ ਅੱਜ ਖੂਨ ਵਿੱਚ ਪੰਜਾਬ ਦੇ ਇਹ ਖੌਲ ਰਿਹਾ ਹੈ। ਅੱਜ ਪੰਜਾਬ ਫਿਰ ਉਹਨਾਂ ਬਰੂਹਾਂ ਤੇ ਪਹੁੰਚਿਆ ਹੋਇਆ ਕਿ ਇਹਦੇ ਅੰਦਰ ਫਿਰ ਇੱਕ ਗੁੱਸਾ ਹੈ। ਗੁੱਸਾ ਤਾਂ ਪੰਜਾਬ 'ਚ ਸਦਾ ਤੋਂ ਹੀ ਰਿਹਾ। ਜੇ ਕਦੇ ਪੰਜਾਬ ਸ਼ਾਂਤ ਹੋਇਆ ਤਾਂ ਮੈਨੂੰ ਲੱਗਦਾ ਸਿਰਫ ਮਹਾਰਾਜਾ ਰਣਜੀਤ ਸਿੰਘ ਦੇ ਜੋ ਪੰਤਾਲੀ ਪੰਜਾਹ ਸਾਲ ਅਪਰੋਕਸੀਮੇਟਲੀ ਬਣਦੇ ਆ, ਉਹਨਾਂ 'ਚ ਹੀ ਸ਼ਾਂਤ ਰਿਹਾ। ਨਹੀਂ ਨਹੀਂ ਤਾਂ ਬਾਬਰ ਤੋਂ ਪਹਿਲਾਂ ਖੈਰ ਉਹ ਬਹੁਤੀ ਕਦੇ ਕਿਸੇ ਨੇ ਆਵਾਜ਼ ਨਹੀਂ ਉਠਾਈ। ਕੁਛ ਭਗਤ ਜਨ ਹੋਏ ਨੇ, ਕਬੀਰ ਸਾਹਿਬ ਹੋਣੀ ਉਹ ਜਾਂ ਗੁਰੂ ਨਾਨਕ ਸਾਹਿਬ ਫਿਰ।
ਜਿਨ੍ਹਾਂ ਨੇ ਬਾਬਰ ਨੂੰ ਜਾਬਰ ਕਿਹਾ ਤੇ ਇਹ ਵੀ ਕਿਹਾ ਕਿ ਸੱਚ ਸੁਣਾਇਸੀ ਸੱਚ ਕੀ ਵੇਲਾ। ਸੱਚ ਉਹੀ ਹੈ ਜਿਹੜਾ ਸੱਚ ਟਾਈਮ ਸਮੇਂ ਦੇ ਅਨੁਸਾਰ ਬੋਲਿਆ ਜਾਵੇ। ਉਹ ਸੱਚ ਸੱਚ ਨਹੀਂ ਹੈ ਜੋ ਸਮੇਂ ਤੋਂ ਬਾਅਦ ਬੋਲਿਆ ਜਾਂਦਾ, ਉਹ ਐਵੇਂ ਹੀ ਉਹ ਕੂੜ ਦੇ ਬਰਾਬਰ ਹੀ ਹੋ ਜਾਂਦਾ, ਉਹਦਾ ਕੋਈ ਅਰਥ ਨਹੀਂ ਰਹਿੰਦਾ। ਸੋ ਅੱਜ ਲੋੜ ਹੈ ਕਿ ਸੱਚ ਬੋਲਿਆ ਜਾਵੇ। ਪੰਜਾਬ ਦੇ ਹੱਕ, ਪੰਜਾਬ ਦੇ ਸਿਰ ਕਰਜ਼ਾ, ਕਿਸਾਨਾਂ ਦੀ ਹਾਲਤ, ਪੰਜਾਬੀ ਦੀ ਹਾਲਤ, ਪੰਜਾਬੀ ਵਿਰਸੇ ਦੀ, ਸਿੱਖੀ ਦੀ ਹਾਲਤ ਜੋ ਅੱਜ ਸਿਸਟਮ ਵੱਲੋਂ ਕੀਤੀ ਜਾ ਰਹੀ ਹੈ, ਜੋ ਏਜੰਸੀਆਂ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਬੋਲਣ ਦੀ ਲੋੜ ਹੈ। ਪੰਜਾਬ, ਮੈਂ ਕਹਿੰਦਾ ਹੁੰਦਾ ਕਿ ਪੰਜਾਬ ਵਿੱਚੋਂ ਨਾ ਜੇ ਸਿੱਖੀ ਦੀ ਤਸੀਰ ਕੱਢ ਦੋਗੇ ਤਾਂ ਪੰਜਾਬ ਦਾ ਬਿਹਾਰ, ਯੂਪੀ, ਮਹਾਰਾਸ਼ਟਰ, ਉੜੀਸਾ, ਉਹ ਗਰੀਬ ਸਟੇਟਾਂ ਜਿਹੜੀਆਂ ਪਛੜੀਆਂ ਸਟੇਟਾਂ ਜਿਹਨਾਂ ਨੂੰ ਕਿਹਾ ਜਾਂਦਾ, ਉਹਦਾ ਤੇ ਪੰਜਾਬ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਅੱਜ ਹਰ ਇੱਕ ਬੰਦੇ ਦੀ ਤਸੀਰ ਹੁੰਦੀ ਹੈ, ਹਰ ਇੱਕ ਖਾਣੇ ਦੀ ਤਸੀਰ ਹੁੰਦੀ ਹੈ। ਆਪਾਂ ਕਹਿੰਦੇ ਹਾਂ ਗਰਮ ਹੈ, ਠੰਡਾ ਹੈ, ਇਸ ਤਰ੍ਹਾਂ ਬੰਦਾ ਉਹਦੀ ਤਸੀਰ ਹੁੰਦੀ ਹੈ। ਪੰਜਾਬ ਦੀ ਵੀ ਤਸੀਰ ਹੈ। ਪੰਜਾਬ ਦੀ ਤਸੀਰ ਵਿੱਚ ਸਿੱਖੀ ਦਾ ਅਸਰ ਹੈ। ਨਾ ਹਿੰਦੂ ਤੇ ਨਾ ਮੁਸਲਮਾਨ ਤੇ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਉਹਦੇ ਉਹਦੇ ਨਾਂ ਤੇ ਜਿਉਂਦਾ ਉਹ, ਉਹਦੇ ਨਾਂ ਤੇ ਵਸਦਾ ਹੈ। ਸੋ ਸਿੱਖੀ ਦੀ ਤਸੀਰ ਨੂੰ ਅੱਜ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਵਿੱਚੋਂ ਕੱਢ ਦਿੱਤਾ ਜਾਵੇ। ਜੇ ਪੰਜਾਬ ਚੋਂ ਸਿੱਖੀ ਦੀ ਤਸੀਰ ਕੱਢ ਦਿੱਤੀ ਜਾਊਗੀ ਤਾਂ ਪੰਜਾਬ ਉਹਨਾਂ ਗਰੀਬਾਂ ਸਟੇਟਾਂ ਵਰਗਾ, ਉਹ ਬੁਜ਼ਦਿਲ ਸਟੇਟ ਜਿਹਦੇ ਵਿੱਚ ਉਹ ਬੁਜ਼ਦਿਲ ਲੋਕ ਜਿਨ੍ਹਾਂ ਵਿੱਚ ਮਾਦਾ ਹੀ ਨਹੀਂ ਹੈਗਾ, ਅਣਖ ਹੀ ਨਹੀਂ ਹੈਗੀ, ਤਾਂ ਕੁਝ ਨਹੀਂ ਰਹਿ ਜੂਗਾ। ਸੋ ਅੱਜ ਕੋਸ਼ਿਸ਼ ਲਗਾਤਾਰ ਜਾਰੀ ਹੈ। ਲੇਖ ਲੇਖਕਾਂ ਤੋਂ ਵੀ ਜ਼ਿਆਦਾ ਤੁਹਾਡਾ ਆਮ ਲੋਕਾਂ ਦਾ ਇਹ ਫਰਜ਼ ਬਣਦਾ। ਅਸੀਂ ਠੀਕ ਹੈ, ਅਸੀਂ ਬਾਹਰ ਬੈਠੇ ਹਾਂ, ਪਰ ਅਸੀਂ ਨਿਰੰਤਰ ਜਿੰਨੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਸਕਦੀ ਹੈ ਅਸੀਂ ਆਪਣੀ ਕਰ ਰਹੇ ਹਾਂ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਇਹ ਨਾ ਸੋਚੋ ਕਿ ਬਾਹਰ ਚਲੇ ਗਏ ਤੁਹਾਨੂੰ ਗੱਲਾਂ ਜ਼ਿਆਦਾ ਆਉਂਦੀਆਂ ਨੇ। ਨਹੀਂ, ਜਦੋਂ ਲਹਿਰਾਂ ਉੱਠੀਆਂ, ਜਦੋਂ ਇਹ ਇਨਕਲਾਬ ਉੱਠਿਆ, ਬਾਹਰ ਉੱਠਿਆ, ਤਾਂ ਅਸੀਂ ਉੱਥੇ ਕੋਸ਼ਿਸ਼ ਕਰ ਰਹੇ ਹਾਂ। ਆਮ ਲੋਕ ਕੋਸ਼ਿਸ਼ ਕਰ ਰਹੇ ਨੇ, ਆਮ ਲੋਕ ਲੀਡਰ ਦੀ ਭਾਲ ਵਿੱਚ ਨੇ। ਕੋਈ ਸਮਾਂ ਆਊਗਾ ਕਿ ਬਹੁਤ ਛੇਤੀ ਇਹ ਚੀਜ਼ਾਂ ਖਤਮ ਹੋਣਗੀਆਂ, ਇਨਕਲਾਬ ਆਊਗਾ, ਮੁੜ ਕੇ ਪੰਜਾਬ ਪੰਜਾਬ ਦੀ ਆਜ਼ਾਦੀ ਮੁੜ ਆਊਗੀ। ਸੋ ਤੁਸੀਂ ਪਰ ਬਣੇ ਰਹਿਣਾ, ਕੋਸ਼ਿਸ਼ ਜਾਰੀ ਰੱਖਣੀ ਹੈ। ਜਿੱਤਦਾ ਉਹੀ ਹੈ ਜਿਹੜਾ ਕੋਸ਼ਿਸ਼ ਜਾਰੀ ਰੱਖਦਾ ਹੈ। ਜਿਹੜੇ ਕੋਸ਼ਿਸ਼ ਜਾਰੀ ਕਰਨਾ ਛੱਡ ਜਾਂਦੇ ਆ, ਉਹ ਹਾਰ ਜਾਂਦੇ ਆ।
ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਸਿਰਫ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰੂੰਗਾ, ਤਾਂ ਕਿ ਸ਼ਾਇਦ ਤੁਸੀਂ ਮੈਨੂੰ ਥੋੜ੍ਹਾ ਜਿਹਾ ਹੋਰ ਯਾਦ ਰੱਖ ਸਕੋਗੇ ਕਿ ਇੱਕ ਬੰਦਾ ਆਇਆ ਸੀ, ਉਹਨੇ ਚਾਰ ਲਾਈਨਾਂ ਵੀ ਸੁਣਾਈਆਂ ਸੀ ਗਾ ਕੇ। ਸੋ ਅੱਜ ਉਸ ਚੀਜ਼ ਦੀ ਲੋੜ ਹੈ, ਅੱਜ ਉਹਨਾਂ ਲੋਕਾਂ ਦੀ, ਉਹਨਾਂ ਬੰਦਿਆਂ ਦੀ, ਉਹਨਾਂ ਇਨਸਾਨਾਂ ਦੀ ਲੋੜ ਹੈ ਜੋ ਸੱਚ ਨੂੰ ਸੱਚ ਕਹਿ ਸਕਣ, ਸੱਚ ਤੇ ਖੜ ਸਕਣ। ਸੋ ਪੰਜਾਬ ਦਾ ਇਹੀ ਸੁਭਾਅ ਹੈ। ਨਹੀਂ ਤਾਂ ਅਸੀਂ ਦੇਖਦੇ ਹਾਂ ਕਿ ਲੋਕੀ ਵੀਡੀਓ ਜ਼ਿਆਦਾ ਬਣਾਉਂਦੇ ਨੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਘੱਟ ਕਹਿੰਦੇ ਨੇ। ਪਰ ਨਹੀਂ, ਸਾਡੀ ਪੰਜਾਬ ਦੀ ਤਸੀਰ ਇਹੀ ਸੀਗੀ ਕਿ ਜੇ ਕੋਈ ਗਲਤ ਹੋ ਰਿਹਾ ਤਾਂ ਦਸ ਬੰਦੇ ਉੱਠ ਕੇ ਖੜੇ ਹੋ ਜਾਂਦੇ ਆ। ਤਾਂ ਅਸੀਂ ਅੱਜ ਉਹ ਆਪਣੀ ਤਸਵੀਰ ਬਣਾਈ ਰੱਖੀ ਹਾਂ। ਸੋ ਚਾਰ ਲਾਈਨਾਂ ਤੁਹਾਡੇ ਲਈ, ਰੋਜ਼ ਮੇਰਾ ਟਾਈਮ ਵੀ ਪੂਰਾ ਹੋਣ ਵਾਲਾ। ਹੁੰਦਾ ਸੀ ਇੱਥੇ ਸ਼ਖਸ ਇੱਕ, ਹੁੰਦਾ ਸੀ ਇੱਥੇ ਸ਼ਖਸ ਇੱਕ, ਸੱਚਾ ਕਿੱਧਰ ਗਿਆ? ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ? ਹੁੰਦਾ ਸੀ ਇੱਥੇ ਸ਼ਖਸ ਇੱਕ। ਜੋ ਦੋ ਦਿਲਾਂ ਨੂੰ ਜੋੜਦੀ ਇੱਕ ਤਾਰ ਟੁੱਟ ਗਈ, ਜੋ ਦੋ ਦਿਲਾਂ ਨੂੰ ਜੋੜਦੀ ਇੱਕ ਤਾਰ ਟੁੱਟ ਗਈ, ਇੱਕ ਤਾਰ ਟੁੱਟ ਗਈ। ਸਾਜ਼ਿੰਦੇ ਪੁੱਛਦੇ ਸਾਜ਼ ਨੂੰ, ਨਗਮਾ ਕਿੱਧਰ ਗਿਆ? ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ? ਹੁੰਦਾ ਸੀ ਇੱਥੇ ਸ਼ਖਸ ਇੱਕ। ਬਣਿਆ ਖਬਰ ਅਖਬਾਰ ਦੀ, ਰੱਤੀ ਚ ਵਿਕ ਗਿਆ। ਬਣਿਆ ਖਬਰ ਅਖਬਾਰ ਦੀ, ਰੱਤੀ ਚ ਵਿਕ ਗਿਆ, ਰੱਤੀ ਚ ਵਿਕ ਗਿਆ। ਟੁਕੜਾ ਜਿਗਰ ਦਾ ਨੈਣਾਂ ਦਾ, ਟੁਕੜਾ ਜਿਗਰ ਦਾ ਨੈਣਾਂ ਦਾ, ਉਹ ਤਾਰਾ ਕਿੱਧਰ ਗਿਆ? ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ? ਹੁੰਦਾ ਸੀ ਇੱਥੇ ਸ਼ਖਸ ਇੱਕ, ਸੱਚਾ ਕਿੱਧਰ ਗਿਆ? ਇਸ ਪੱਥਰਾਂ ਦੇ ਸ਼ਹਿਰ ਚੋਂ ਸ਼ੀਸ਼ਾ ਕਿੱਧਰ ਗਿਆ? ਹੁੰਦਾ ਸੀ ਇੱਥੇ ਸ਼ਖਸ ਇੱਕ। ਬਹੁਤ ਬਹੁਤ ਧੰਨਵਾਦ।